ਜੇਕਰ ਤੁਹਾਨੂੰ ਨੀਂਦ ਨਾ ਆਵੇ, ਚੈਨ ਨਾ ਆਵੇ, ਤੁਹਾਡੀ ਰਾਤਾਂ ਦੀ ਨੀਂਦ ਕਰਕੇ ਤੁਸੀਂ ਬਿਮਾਰ ਹੋ ਜਾਵੋ, ਤਾਂ ਫਿਰ ਤੁਹਾਡੇ ਕੋਲ ਕੀ ਹੱਲ ਹੈ?
ਇੱਕ ਰਾਤ ਨੂੰ ਸੌਣ ਲੱਗੇ ਕਦੇ ਵੀ ਟੁੱਥਪੇਸਟ ਨਹੀਂ ਕਰਨਾ।
ਉਹ ਕਿਉਂ?
ਜਦੋਂ ਫਰੂਕੀ ਜੀ ਤੁਸੀਂ ਟੁੱਥਪੇਸਟ ਕਰ ਲੈਂਦੇ ਹੋ, ਤੁਹਾਡੀ ਨੀਂਦ ਡਿਸਟਰਬ ਹੋਣੀ ਹੀ ਹੋਣੀ ਆ।
ਤੇ ਯੋਧਾ ਜੀ, ਮਤਲਬ ਮੇਰੇ ਅੰਦਰ ਤੱਕ ਨੂੰ ਐਵੇਂ ਛਲਨੀ ਕਰਤਾ ਹੈ ਇਹ ਗੱਲ ਕਹਿ ਕੇ ਕਿ ਰਾਤ ਨੂੰ ਟੁੱਥਪੇਸਟ ਨਹੀਂ ਕਰਨੀ। ਕਿਉਂ ਨਹੀਂ ਕਰਨੀ? ਸਾਨੂੰ ਤਾਂ ਆਦਤਾਂ ਪਾਈਆਂ ਹੋਈਆਂ ਨੇ ਮਾਂ-ਬਾਪਾਂ ਨੇ।
ਆਪਾਂ ਟੁੱਥਪੇਸਟ ਕਰਨਾ ਕਿਉਂ ਆ ਜੀ?
ਜਿਹੜੀ ਗੰਦਗੀ ਹੈ ਉਹ ਸਾਫ਼ ਹੋ ਜਾਂਦੀ ਹੈ।
ਜਿਹੜਾ ਆਪਾਂ ਟੁੱਥਪੇਸਟ ਵਰਤ ਰਹੇ ਹਾਂ ਨਾ ਫਰੂਕੀ ਜੀ, ਇਹ ਨਿਰਾ ਕੈਂਸਰ।
ਹਾਂਜੀ।
ਜੇਕਰ ਇਨਸਾਨ ਨੂੰ ਭੁੱਖ ਨਾ ਲੱਗੇ, ਤੁਸੀਂ ਲਿਵਰ ਦਾ ਸੰਕੇਤ ਪਕੜ ਸਕਦੇ ਹੋ। ਜੇਕਰ ਇਨਸਾਨ ਦੇ ਚਮੜੀ ਦਾ ਰੋਗ ਹੋ ਜੇ, ਤੁਸੀਂ ਲਿਵਰ ਦਾ ਰੋਗ ਪਕੜ ਸਕਦੇ ਹੋ। ਜੇਕਰ ਇਨਸਾਨ ਦਾ ਸਿਰ ਦੁਖੇ, ਤੁਸੀਂ ਲਿਵਰ ਦਾ ਰੋਗ ਪਕੜ ਸਕਦੇ ਹੋ। ਜੇਕਰ ਇਨਸਾਨ ਦੇ ਵਾਲ ਝੜ ਜਾਣ, ਤੁਸੀਂ ਲਿਵਰ ਦਾ ਰੋਗ ਪਕੜ ਸਕਦੇ ਹੋ। ਜੇਕਰ ਇਨਸਾਨ ਦਾ ਕੋਲੈਸਟਰੋਲ, ਯੂਰਿਕ ਐਸਿਡ, ਜੋੜਾਂ 'ਚ ਦਰਦ, ਗਠੀਆ ਜਾਂ ਪੀਲੀਆ, ਇਸ ਤਰ੍ਹਾਂ ਦੀਆਂ ਸਥਿਤੀਆਂ ਬਣ ਜਾਣ, ਤੁਸੀਂ ਲਿਵਰ ਦਾ ਰੋਗ ਦੱਸ ਸਕਦੇ ਹੋ। ਤੇ ਫਰੂਕੀ ਜੀ ਮੈਂ ਕਹਿੰਦਾ ਜੇਕਰ ਤੁਹਾਡੀ ਨੀਂਦ ਨਹੀਂ ਸਹੀ, ਤੁਹਾਨੂੰ ਪੱਕੀ ਗੱਲ ਆ ਲਿਵਰ ਦੇ ਵਿੱਚ ਸਮੱਸਿਆ।
ਜਿਹਦੀ ਨੀਂਦ ਵਾਰ-ਵਾਰ ਟੁੱਟਣ ਕਰਕੇ ਅੱਖਾਂ 'ਚ ਵੀ ਪ੍ਰੋਬਲਮ ਹੋ ਗਈ, ਅੱਖਾਂ ਦੀ ਨਿਗਾਹ ਘਟ ਗਈ, ਉਹਦੇ ਵਾਸਤੇ ਕੋਈ ਤੁਹਾਡੇ ਕੋਲ ਨੁਸਖਾ, ਫਾਰਮੂਲਾ?
ਫਰੂਕੀ ਜੀ ਮਸਲਾ ਇਹ ਹੈ ਵੀ ਹੋਵੇ ਦੁੱਧ ਸ਼ੁੱਧ ਤੇ ਦੁੱਧ ਹੋਵੇ ਕੱਚਾ ਗਾਂ ਦਾ।
ਠੀਕ ਹੈ, ਠੀਕ ਹੈ।
ਬਸ ਤੁਸੀਂ ਦੋ ਤੁੱਕੇ ਐ ਉਂਗਲ ਦੇ ਨਾਲ ਚੱਕਣੇ, ਅੱਖਾਂ 'ਚ ਪਾ ਲਓ, ਸਭ ਜਾਲਾ ਤੁਹਾਡਾ ਅੱਗੇ ਡੁੰਗੂ ਨਿਕਲ ਕੇ ਬਾਹਰ ਆ ਜਾਣਾ। ਹੁਣ ਇਹ ਜਿਹੜਾ ਨੁਕਤਾ ਵਾ ਫਰੂਕੀ ਜੀ, ਇਹ ਜਿਹੜੇ ਬੰਦੇ ਨੇ ਪੀਣਾ ਸ਼ੁਰੂ ਕਰਤਾ ਤੇ ਨੀਂਦ ਐ ਸੌਂਗੇ ਜਿਵੇਂ ਛੋਟਾ ਜਵਾਕ ਖੋ ਗਿਆ, ਪਤਾ ਹੀ ਨਹੀਂ ਕਿਹੜੀ ਲੋਰੀ ਚੱਲੀ ਜਾਂਦੀ ਆ।
ਇੱਕ ਗਲਾਸ। ਹੂੰ,
ਤੇ ਜਿਹੜੇ ਲੋਕ ਕਹਿੰਦੇ ਵੀ ਨਹੀਂ ਜੀ ਸਾਡੇ ਤਾਂ ਅੱਖਾਂ ਸੁੱਜ ਗਈਆਂ, ਤੁਹਾਨੂੰ ਸੁਪਨੇ ਵੀ ਐਚ ਡੀ ਚ ਆਉਣ ਲੱਗ ਜਾਣਗੇ।
ਠੀਕ। ਤੁਸੀਂ ਸੁਪਨੇ ਦੀ ਗੱਲ ਕੀਤੀ ਐਚ ਡੀ ਦੀ, ਪਰ ਰੀਲਾਂ ਘੁੰਮਦੀਆਂ ਨੇ ਕਾਰੋਬਾਰ ਦੀਆਂ, ਪਰਿਵਾਰ ਦੀਆਂ, ਦੋਸਤਾਂ ਦੀਆਂ, ਸਹੇਲੀਆਂ ਦੀਆਂ।
ਸਭ ਤੋਂ ਖੂਬਸੂਰਤ ਗੱਲ ਦੱਸਾਂ ਫਰੂਕੀ ਜੀ, ਇਹ ਐਂਟੀਸੈਪਟਿਕ ਆ, ਇਹ ਤੁਹਾਡੇ ਸਾਰੇ ਜ਼ਖਮ ਢੱਕ ਲੂ।
ਜੀ, ਠੀਕ ਹੈ।
ਹੁਣ ਮਹਾਰਾਜਾ ਸ਼ਾਹੀ ਸ਼ਰਬਤ ਜੇ ਤੁਸੀਂ ਪੀਓਗੇ ਤਾਂ ਇਹ ਤੁਹਾਡਾ ਫੈਟੀ ਲਿਵਰ ਪੰਤਾਲੀ ਦਿਨਾਂ ਦੇ ਵਿੱਚ ਵਿੱਚ ਤੁਸੀਂ ਆਪਦੀ ਅੱਜ ਰਿਪੋਰਟ ਕਰਾ ਲਓ, ਪੰਤਾਲੀਵੇਂ ਦਿਨ ਫੇਰ ਰਿਪੋਰਟ ਕਰਾ ਲਓ, ਸਿਰ ਦੇ ਵਾਲ ਤੋਂ ਲੈ ਕੇ ਪੈਰ ਦੀ ਤਲੀ ਤੱਕ ਸਭ ਕੁਝ ਠੀਕ ਆ।
ਨਹੀਂ ਠੀਕ ਹੋ। ਹੁਣ ਤੁਸੀਂ ਦੱਸੋ ਵੀ ਫਿਰ ਇਹ ਜਿਹੜਾ ਨਮਕ ਔਰ ਦੁੱਧ ਦਾ ਸੇਵਨ ਹੈ, ਅਸੀਂ ਕਿਸ ਤਰੀਕੇ ਨਾਲ ਅਮਲ 'ਚ ਲੈ ਕੇ ਆਉਣਾ?
ਹਾਂਜੀ, ਇੱਕ ਗਲਾਸ ਤੁਸੀਂ ਕੋਸਾ ਦੁੱਧ ਕਰ ਲੈਣਾ ਜੀ, ਇੱਕ ਪਾਸੇ ਤੁਸੀਂ ਇੰਨਾ ਕੁ ਨਮਕ ਲੈ ਲੈਣਾ, ਠੀਕ ਹੈ ਜੀ।
ਦੁੱਧ 'ਚ ਪਾ ਦੇਣਾ।
ਮੈਂ ਕਿਹਾ ਫਰੂਕੀ ਜੀ ਕਾਹਲੀ ਨਾ ਕਰੋ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffaruqi।
ਜੇਕਰ ਤੁਹਾਨੂੰ ਨੀਂਦ ਨਾ ਆਵੇ, ਚੈਨ ਨਾ ਆਵੇ ਤੇ ਤੁਹਾਡੀ ਰਾਤਾਂ ਦੀ ਨੀਂਦ ਕਰਕੇ ਤੁਸੀਂ ਬਿਮਾਰ ਹੋ ਜਾਵੋ, ਤਾਂ ਫਿਰ ਤੁਹਾਡੇ ਕੋਲ ਕੀ ਹੱਲ ਹੈ? ਇਹੀ ਸਵਾਲ ਲੈ ਕੇ ਅੱਜ ਅਸੀਂ ਪਹੁੰਚੇ ਹਾਂ ਜਿਹੜੀ ayurveda ਦੇ ਪ੍ਰਬੰਧਕ ਯੋਧਾ ਸਿੰਘ ਹੋਰਾਂ ਕੋਲ, ਜਿਨ੍ਹਾਂ ਨੇ ਅੱਜ ਜਦੋਂ ਅਸੀਂ ਇਹ ਸਵਾਲ ਇਹਨਾਂ ਨੂੰ ਕੀਤਾ ਤਾਂ ਸਾਡੇ ਸਾਹਮਣੇ ਇਹਨਾਂ ਨੇ ਨਮਕ ਰੱਖ ਦਿੱਤਾ ਤੇ ਦੁੱਧ ਰੱਖ ਦਿੱਤਾ। ਅਸੀਂ ਬੜੇ ਹੈਰਾਨ ਆ ਤੇ ਪਰੇਸ਼ਾਨ ਵੀ ਆ ਨਾਲੋਂ ਨਾਲ ਕਿ ਦੁੱਧ ਤੇ ਨਮਕ ਦਾ ਕੀ ਮੇਲ ਹੈ, ਕਿਉਂਕਿ ਅੱਜ ਤੱਕ ਅਸੀਂ ਦੁੱਧ ਤੇ ਨਮਕ ਨੂੰ ਕਦੇ ਇਕੱਠਿਆ ਨਹੀਂ ਲਿਆ, ਮੈਂ ਤਾਂ ਨਹੀਂ ਘੱਟੋ ਘੱਟ ਲਿਆ। ਯੋਧਾ ਜੀ, ਬਹੁਤ ਬਹੁਤ ਸਵਾਗਤ ਹੈ haqeeqat tv punjabi ਤੇ।
ਸਤਿ ਸ਼੍ਰੀ ਅਕਾਲ ਜੀ ਦਰਸ਼ਕੋ, ਜਿੰਨੇ ਵੀ ਇਸ ਵਕਤ ਵੀਡੀਓ ਤੁਸੀਂ ਦੇਖ ਰਹੇ ਹੋ, ਤੇ ਆਪਾਂ ਜ਼ਰੂਰ ਸ਼ੁਕਰਾਨਾ ਕਰਦੇ ਹਾਂ ਫਾਰੂਕੀ ਸਾਹਿਬ ਦਾ ਵੀ ਉਹ ਇੰਨਾ ਟਾਈਮ ਕੱਢ ਕੇ ਤੇ ਇਸ ਤਰ੍ਹਾਂ ਦੇ ਜਿਹੜੇ ਛੋਟੇ-ਛੋਟੇ ਸੌਖੇ ਨੁਕਤੇ ਨੇ ਤੁਹਾਡੇ ਲੋਕਾਂ ਤੱਕ ਸਾਂਝੇ ਕਰਾਉਂਦੇ ਨੇ। ਔਰ ਮੈਨੂੰ ਯਕੀਨ ਵੀ ਆ ਫਾਰੂਕੀ ਸਾਹਿਬ, ਬੜੀਆਂ ਕਾਲਸ ਆਉਂਦੀਆਂ ਨੇ ਕਈ ਵਾਰੀ ਇੰਨੀਆਂ WhatsApp messages ਦੇ ਉੱਤੇ ਸਿਰਫ ਮੈਸੇਜ ਹੁੰਦਾ ਬਾਈ ਜੀ thank you so much ਆ interview ਵਾਸਤੇ, ਤੇ ਇਸ ਕਰਕੇ ਉਹ ਮੈਸੇਜ ਤੁਹਾਡੇ ਵਾਸਤੇ ਵੀ ਆ, ਤੁਸੀਂ ਵੀ ਰਿਸੀਵ ਕਰਦੇ ਹੋਵੋਗੇ।
ਹੂੰ ਜੀ ਜੀ ਬਿਲਕੁਲ।
ਅੱਜ ਜਿਹੜਾ ਫਾਰੂਕੀ ਜੀ ਆਪਾਂ ਨੁਕਤਾ ਸਾਂਝਾ ਕਰਨਾ, ਇਹ ਐਡਾ ਕੁ ਕਾਰੀਗਰ ਹੈ ਔਰ ਐਡਾ ਕੁ ਅਹਿਮ ਹੈ, ਜ਼ਰੂਰੀ ਹੈ, ਕੀਮਤੀ ਹੈ।
ਹੂੰ
ਕਾਰਨ ਜੇਕਰ ਇਨਸਾਨ ਨੂੰ ਭੁੱਖ ਨਾ ਲੱਗੇ ਤੁਸੀਂ ਲਿਵਰ ਦਾ ਸੰਕੇਤ ਪਕੜ ਸਕਦੇ ਹੋ। ਜੇਕਰ ਇਨਸਾਨ ਦੇ ਚਮੜੀ ਦਾ ਰੋਗ ਹੋ ਜੇ ਤੁਸੀਂ ਲਿਵਰ ਦਾ ਰੋਗ ਪਕੜ ਸਕਦੇ ਹੋ। ਜੇਕਰ ਇਨਸਾਨ ਦਾ ਸਿਰ ਦੁਖੇ ਤੁਸੀਂ ਲਿਵਰ ਦਾ ਰੋਗ ਪਕੜ ਸਕਦੇ ਹੋ। ਜੇਕਰ ਇਨਸਾਨ ਦੇ ਵਾਲ ਝੜ ਜਾਣ ਤੁਸੀਂ ਲਿਵਰ ਦਾ ਰੋਗ ਪਕੜ ਸਕਦੇ ਹੋ। ਜੇਕਰ ਇਨਸਾਨ ਦਾ ਕੋਲੈਸਟਰੋਲ, ਯੂਰਿਕ ਐਸਿਡ, ਜੋੜਾਂ 'ਚ ਦਰਦ, ਗਠੀਆ ਜਾਂ ਪੀਲੀਆ, ਇਸ ਤਰ੍ਹਾਂ ਦੀਆਂ ਸਥਿਤੀਆਂ ਬਣ ਜਾਣ, ਤੁਸੀਂ ਲਿਵਰ ਦਾ ਰੋਗ ਦੱਸ ਸਕਦੇ ਹੋ। ਤੇ ਫਾਰੂਕੀ ਜੀ ਮੈਂ ਕਹਿੰਦਾ ਜੇਕਰ ਤੁਹਾਡੀ ਨੀਂਦ ਨਹੀਂ ਸਹੀ, ਤੁਹਾਨੂੰ ਪੱਕੀ ਗੱਲ ਆ ਲਿਵਰ ਦੇ ਵਿੱਚ ਸਮੱਸਿਆ। ਰਾਤ ਨੂੰ ਜਦੋਂ ਸੌਂਦੇ ਆ ਤਾਂ ਮੈਂ ਕਹਿੰਦਾ ਤਕਲੀਫ ਦੇ ਵਿੱਚ ਸੌਂਦੇ ਨੇ ਵੀ ਯਾਰ ਨੀਂਦ ਆ ਜੇ, ਅੱਖਾਂ ਸੁੱਜ ਸੁੱਜ ਕੇ ਜਿਵੇਂ ਡੱਡੂ ਦੋ ਬਿਠਾਤੇ ਹੁਣ ਅੱਖਾਂ ਦੇ ਮੂਹਰੇ, ਇਸ ਤਰ੍ਹਾਂ ਅੱਖਾਂ ਡੱਡੂ ਵਰਗੀਆਂ ਸੁੱਜੀਆਂ ਪਈਆਂ ਨੇ।
ਹੂੰ
ਹੁਣ ਇਸ ਤਰ੍ਹਾਂ ਦੀ ਸਥਿਤੀ ਦੇ ਵਿੱਚ ਇਹ ਨੁਕਤਾ ਤਾਂ ਹੈਗਾ ਬਹੁਤ ਪੁਰਾਣਾ, ਬੜੇ ਲੋਕਾਂ ਨੂੰ ਪਤਾ ਵੀ ਹੋਣਾ।
ਦੁੱਧ ਤੇ ਨਮਕ ਵਾਲਾ
ਮੈਂ ਤੁਹਾਨੂੰ ਦੱਸਦਾ ਹੀ, ਇਹ ਨੁਕਤਾ ਹੈ ਬੜਾ ਪੁਰਾਣਾ, ਬੜੇ ਲੋਕਾਂ ਨੂੰ ਪਤਾ ਵੀ ਹੋਣਾ, ਪਰ ਜੇਕਰ ਇਹਦਾ ਸੇਵਨ ਸਿਰਫ ਰੈਗੂਲਰ ਕੀਤਾ ਜਾਵੇ, ਇੱਕ ਰਾਤ ਨੂੰ ਸੌਣ ਲੱਗੇ ਕਦੇ ਵੀ ਟੁੱਥਪੇਸਟ ਨਹੀਂ ਕਰਨਾ।
ਉਹ ਕਿਉਂ?
ਜਦੋਂ ਫਾਰੂਕੀ ਜੀ ਤੁਸੀਂ ਟੁੱਥਪੇਸਟ ਕਰ ਲੈਂਦੇ ਹੋ, ਤੁਹਾਡੀ ਨੀਂਦ ਡਿਸਟਰਬ ਹੋਣੀ ਹੀ ਹੋਣੀ ਆ। ਔਰ ਬੜੀ ਹੈਰਾਨੀ ਵਾਲੀ ਗੱਲ ਆ, ਮਾਂ-ਬਾਪ ਆਪ ਜਵਾਕਾਂ ਨੂੰ ਮੈਂਗੋ ਫਲੇਵਰ, ਸਟ੍ਰਾਬੇਰੀ ਫਲੇਵਰ, ਇਹ ਫਲੇਵਰ, ਉਹ ਫਲੇਵਰ, ਬੇਟਾ ਨਾਈਟ ਵੇ ਟੁੱਥਪੇਸਟ ਕਰੋ, ਬੈੱਡ ਟਾਈਮ ਹੋ ਗਿਆ ਟੁੱਥਪੇਸਟ ਕਰੋ।
ਤੁਸੀਂ ਤੇ ਯੋਧਾ ਜੀ ਮਤਲਬ ਮੇਰੇ ਅੰਦਰ ਤੱਕ ਨੂੰ ਐਵੇਂ ਛਲਨੀ ਕਰਤਾ ਇਹ ਗੱਲ ਕਹਿ ਕੇ ਕਿ ਰਾਤ ਨੂੰ ਟੁੱਥਪੇਸਟ ਨਹੀਂ ਕਰਨੀ। ਕਿਉਂ ਨਹੀਂ ਕਰਨੀ? ਸਾਨੂੰ ਤਾਂ ਆਦਤਾਂ ਪਾਈਆਂ ਹੋਈਆਂ ਨੇ ਮਾਂ-ਬਾਪਾਂ ਨੇ।
ਆਪਾਂ ਟੁੱਥਪੇਸਟ ਕਰਨਾ ਕਿਉਂ ਆ ਜੀ?
ਕਿਉਂਕਿ
ਇਹ ਸਵਾਲ ਕਿਹਨੇ ਪੁੱਛਿਆ?
ਮੇਰੇ ਮਾਪੇ ਕਹਿੰਦੇ ਰਾਤ ਨੂੰ ਟੁੱਥਪੇਸਟ ਕਰੋ, ਤੇ ਅੱਗੇ ਸਵਾਲ ਤਾਂ ਪੁੱਛੀਏ, ਬਾਬਾ ਜੀ ਕਿਉਂ, ਤੁਹਾਡੇ ਹਿਸਾਬ ਨਾਲ ਕਿਉਂ ਕਰਨਾ ਚਾਹੀਦਾ ਜੀ?
ਜਿਹੜੀ ਗੰਦਗੀ ਹੈ ਉਹ ਸਾਫ਼ ਹੋ ਜਾਂਦੀ ਹੈ ਜੀ ਸਾਰਾ ਦਿਨ ਦੀ,
ਤੇ ਸਾਰੇ ਦਿਨ ਦੀ ਗੰਦਗੀ। ਤੇ ਨੁਕਤਾ ਮੈਂ ਤੁਹਾਨੂੰ ਇਹੋ ਜਿਹਾ ਦੱਸ ਦਿੰਦਾ, ਤੇ ਜਿਹੜਾ ਆਪਾਂ ਟੁੱਥਪੇਸਟ ਵਰਤ ਰਹੇ ਹਾਂ ਨਾ ਫਰੂਕੀ ਜੀ, ਇਹ ਨਿਰਾ ਕੈਂਸਰ ਆ।
ਹਾਂਜੀ।
ਦੂਸਰੀ ਗੱਲ, ਤੁਸੀਂ ਰਾਤ ਨੂੰ ਟੁੱਥਪੇਸਟ ਵਰਤ ਲਿਆ, ਟੁੱਥਪੇਸਟ ਤਾਂ ਵਰਤਿਆ ਸੀ ਦੰਦਾਂ ਦੀ ਸਫਾਈ ਵਾਸਤੇ, ਪਰ ਕੀ ਜੇ ਆਪਣੀ ਕੰਧ ਦੇ ਉੱਤੇ ਆਪਾਂ ਸਫਾਈ ਕਰਨੀ ਹੋਵੇ, ਕੋਈ ਵੈਸੇ ਆਪਣੇ ਤੋਂ ਚਾਹ ਡੁੱਲ ਜੇ, ਕੀ ਆਪਾਂ ਰੇਗਮਾਰ ਲੈ ਕੇ ਸਫਾਈ ਕਰਨੀ ਸ਼ੁਰੂ ਕਰ ਦਾਂਗੇ?
ਹੂੰ ਹੂੰ ਨਹੀਂ ਨਹੀਂ, ਅਸੀਂ ਵੈਸੇ ਪੋਚਾ ਮਾਰ ਦਿਆਂਗੇ ਉਹਦੇ
ਪੋਚਾ ਮਾਰ ਦਿਆਂਗੇ। ਤੇ ਜਿਹੜਾ ਮੈਂ ਤੁਹਾਨੂੰ ਪੋਚਾ ਦੱਸਣ ਲੱਗਿਆ ਉਹ ਸਫਾਈ ਵਾਸਤੇ ਆ, ਇਹ 'ਚ ਝੱਗ ਨਹੀਂ ਨਹੀਂ ਸਾਡੇ ਵਾਲੇ
ਤੇ, ਪਰ ਇਹਦੇ 'ਚ ਝੱਗ ਨਹੀਂ ਨਾ ਬਣਨੀ। ਜਿਹੜਾ ਤੁਸੀਂ ਪੋਚ ਝੱਗ ਬਣੂਗੀ ਤੁਹਾਡੇ ਵਾਲੇ ਪੋਚੇ 'ਚ, ਉਹ ਤਾਂ ਬੜਾ ਮਜ਼ਾ ਆਉਂਦਾ ਜਦੋਂ ਝੱਗੇ ਝੱਗ ਝੱਗੋ ਝੱਗ ਹੋ ਜਾਂਦੀ।
ਉਹ ਜਿਹੜਾ ਸਲਫੇਟ ਆ ਉਹੀ ਤਾਂ ਸਭ ਤੋਂ ਹਾਨੀਕਾਰਕ ਆ ਜੀ।
ਲੌਰੀਅਲ ਸਲਫੇਟ
ਬਿਲਕੁਲ, ਉਹੀ ਤਾਂ ਤੁਹਾਨੂੰ ਕੈਂਸਰ ਦੇ ਵੱਲ ਨੂੰ ਲੈ ਕੇ ਜਾ ਰਿਹਾ। ਕਿਸੇ ਨਾ ਕਿਸੇ ਹਿਸਾਬ ਨਾਲ ਤੁਹਾਨੂੰ ਮਰੀਜ਼ ਦੀ ਕੈਟਾਗਰੀ 'ਚ ਬਿਠਾਇਆ ਜਾਵੇ।
ਉਹ ਕਿਵੇਂ ਜੀ?
ਇੱਕ ਇਹੋ ਜਿਹੀਆਂ ਬੱਸਾਂ ਚੱਲ ਰਹੀਆਂ ਨੇ ਜਿਹਨੂੰ ਉੱਤੇ ਲਿਖਿਆ ਹੋਇਆ ਵੀ ਇਹ ਬੰਦੇ ਮਰੀਜ਼ ਨੇ। ਹੁਣ ਦੁਨੀਆ ਦਾ ਜ਼ੋਰ ਲੱਗਿਆ ਹੋਇਆ, ਮੈਡੀਕਲ ਮਾਫੀਆ ਦਾ ਜ਼ੋਰ ਲੱਗਿਆ ਹੋਇਆ ਵੀ ਤੁਹਾਨੂੰ ਕਿਸੇ ਹਿਸਾਬ ਨਾਲ ਚੱਕ ਕੇ ਚੰਗੇ ਭਲੇ ਬੰਦੇ ਨੂੰ ਬੈਠੇ ਨੂੰ ਤੁਹਾਨੂੰ ਅੰਦਰ ਬਿਠਾਇਆ ਜਾਵੇ।
ਕੀ ਹੋਊਗਾ ਜੇ ਅਸੀਂ ਪੇਸਟ ਨਾ ਕਰੀਏ?
ਜਦੋਂ ਤੁਸੀਂ ਫਰੂਕੀ ਜੀ ਟੁੱਥਪੇਸਟ ਕਰ ਲਿਆ, ਬਰੱਸ਼ ਕਰ ਲਿਆ, ਕੀਤਾ ਕਾਹਦੇ ਵਾਸਤੇ?
ਹਾਂਜੀ,
ਸਫਾਈ ਵਾਸਤੇ, ਝੱਗ ਵਾਸਤੇ ਵੀ, ਸਫਾਈ ਵਾਸਤੇ ਵੀ, ਫਰੈਗਰੈਂਸ ਵਾਸਤੇ ਵੀ।
ਝੱਗ ਵਾਸਤੇ ਵੀ ਕਰਦੇ, ਸੋਹਣੀ ਲੱਗਦੀ ਹੈ।
ਹੁਣ ਬੜੇ ਲੋਕ ਕਹਿੰਦੇ ਜੀ ਮੂੰਹ 'ਚੋਂ ਸਮੈਲ ਆਉਂਦੀ ਆ। ਇਹ ਸਭ ਤੋਂ ਵੱਡੀ ਗਲਤ ਫਹਿਮੀ ਹੈ ਵੀ ਮੂੰਹ 'ਚੋਂ ਸਮੈਲ ਆਉਂਦੀ ਆ।
ਹੂੰ
ਮੂੰਹ 'ਚੋਂ ਕਦੇ ਕੋਈ ਸਮੈਲ ਨਹੀਂ ਆਉਂਦੀ,
ਹੋਰ ਕਿੱਥੋਂ ਆਉਂਦੀ ਹੈ ਜੀ?
ਸਾਰੀ ਸਮੈਲ ਤੁਹਾਡੇ ਜਿਗਰ ਤੇ ਢਿੱਡ ਦੀ ਆ।
ਜੀ, ਲੀਵਰ ਦੀ।
ਜੋ ਜੋ ਤੁਹਾਡੇ ਲਿਵਰ ਦਾ ਗੰਦ ਆ, ਜੋ ਤੁਹਾਡੇ ਲਿਵਰ ਦੀ ਸ਼ੁੱਧਤਾ, ਉਹ ਤੇ ਮੈਟਰ ਕਰਦਾ।
ਓਕੇ।
ਇਹ ਤਾਂ ਸਾਨੂੰ ਬੇਵਕੂਫ ਬਣਾਉਣ ਵਾਲੇ ਬੰਦੇ ਟੱਕਰ ਗਏ। ਉਹਨਾਂ ਨੇ ਦੇਖਿਆ ਮੂਰਖ ਬੰਦੇ ਨੇ, ਲਾਈ ਲੱਗ ਬੰਦੇ ਨੇ, ਇਹਨਾਂ ਨੂੰ ਲਾ ਲਓ ਮਗਰ, ਇਹਨਾਂ ਨੂੰ ਕਰਾਓ ਰੰਗ ਬਰੰਗੇ ਉਹ ਲਾਲ ਪੀਲੇ ਵੀ ਜਾਏ ਵੀ ਤੁਸੀਂ ਸਹੇਲੀ ਨੂੰ ਮਿਲਣ ਚੱਲਿਓ, ਆਹ ਜ਼ਰੂਰ ਕਰਕੇ ਜਾਇਓ।
ਹੂੰ
ਉਹ ਨਵਾਂ ਹੀ ਚੱਕਰ ਪਾਤਾ ਸਾਡੇ ਤੇ। ਇਹਨਾਂ ਚੀਜ਼ਾਂ ਦੀ ਸਾਨੂੰ ਲੋੜ ਨਹੀਂ ਸੀਗੀ। ਸਾਡੇ ਜਿਹੜੇ ਅੱਛਾ ਅਸੀਂ ਜਿਹੜੀਆਂ ਚੀਜ਼ਾਂ ਵਰਤਦੇ ਸੀ ਉਹ ਅੱਜ ਗੋਰੇ ਵਰਤੀ ਜਾਂਦੇ ਆ। ਮੁਲਤਾਨੀ ਮਿੱਟੀ ਸਾਡੇ ਇੱਥੇ ਵਰਤਦੇ ਸੀਗੀ, ਤੁਸੀਂ Amazon U S A ਖੋਲ੍ਹ ਕੇ ਦੇਖੋ, ਉੱਥੇ ਡਾਲਰਾਂ 'ਚ ਮੁਲਤਾਨੀ ਮਿੱਟੀ ਵਿਕ ਰਹੀ ਆ। ਆਪਣੇ ਇੰਡੀਆ ਵਾਲੇ ਮੁਲਤਾਨੀ ਮਿੱਟੀ ਨੂੰ ਜਾਣਦੇ ਕੁਛ ਨਹੀਂ, ਇੰਡੀਆ ਵਾਲੇ ਹੋਰ ਕਰੀਮਾਂ ਲੱਭੀ ਜਾਂਦੇ, ਕੋਰੀਅਨ ਕਰੀਮਾਂ ਕਹਿੰਦੇ ਲੈ, ਕੋਰੀਆ ਵਾਲੇ ਕਹੀ ਜਾਂਦੇ ਮੁਲਤਾਨੀ ਮਿੱਟੀ ਭੇਜ ਦਿਓ।
ਨਹੀਂ, ਸਕਿਨ ਤੇ ਵੀ ਫਰਕ ਪਊਗਾ ਜੇ ਸਾਡੀ ਨੀਂਦ ਘਟੇਗੀ?
ਫਰੂਕੀ ਜੀ ਤੁਹਾਡੇ ਵਾਲ ਤੋਂ ਲੈ ਕੇ ਪੈਰਾਂ ਦੇ ਨਹੁੰ ਤੱਕ ਕੋਈ ਇੱਕ ਸੈੱਲ ਨਹੀਂ ਹੋਊਗਾ ਜਿਹਤੇ ਫਰਕ ਨਾ ਪਵੇ।
ਅੱਖਾਂ
ਮੈਂ ਕਿਹਾ ਜੀ ਸਿਰ ਤੋਂ ਲੈ ਕੇ ਪੈਰਾਂ ਦੇ ਨਹੁੰ ਤੱਕ ਜੋ ਕੁਛ ਰਾਹ 'ਚ ਤੁਹਾਨੂੰ ਦਿਖ ਗਿਆ ਸਭ ਤੇ ਫਰਕ ਪੈਣਾ। ਤੁਹਾਡਾ ਗ੍ਰਸਤੀ ਜੀਵਨ ਲਾ ਲਓ, ਤੁਹਾਡੇ ਵਾਲ ਲਾ ਲਓ, ਅੱਖਾਂ ਲਾ ਲਓ, ਨੱਕ ਲਾ ਲਓ, ਬੁੱਲ ਲਾ ਲਓ, ਗੱਲਾਂ ਲਾ ਲਓ, ਰੰਗ ਲਾ ਲਓ, ਸੈਂਸਿਟੀਵਿਟੀ ਲਾ ਲਓ, ਦਿਲ ਲਾ ਲਓ, ਕੋਲੈਸਟਰੋਲ ਲਾ ਲਓ, ਯੂਰਿਕ ਐਸਿਡ ਲਾ ਲਓ, ਸਾਰੀਆਂ ਚੀਜ਼ਾਂ ਲਾ ਲਓ, ਇਹ ਹਰ ਚੀਜ਼ ਦੇ ਉੱਤੇ ਅਸਰ ਆਊਗਾ।
ਜੀ ਜੀ। ਨਹੀਂ, ਅੱਛਾ, ਮੰਨ ਲਓ ਜਿਹਦੀ ਨੀਂਦ ਵਾਰ-ਵਾਰ ਟੁੱਟਣ ਕਰਕੇ ਅੱਖਾਂ 'ਚ ਵੀ ਪ੍ਰੋਬਲਮ ਹੋ ਗਈ, ਅੱਖਾਂ ਦੀ ਨਿਗਾਹ ਘੱਟ ਗਈ, ਉਹਦੇ ਵਾਸਤੇ ਕੋਈ ਤੁਹਾਡੇ ਕੋਲ ਨੁਸਖਾ, ਫਾਰਮੂਲਾ?
ਫਰੂਕੀ ਜੀ, ਮਸਲਾ ਇਹ ਹੈ ਵੀ ਹੋਵੇ ਦੁੱਧ ਸ਼ੁੱਧ ਤੇ ਦੁੱਧ ਹੋਵੇ ਕੱਚਾ ਗਾਂ ਦਾ।
ਠੀਕ ਹੈ, ਠੀਕ ਹੈ,
ਬਸ ਤੁਸੀਂ ਦੋ ਤੁਪਕੇ ਆਏ ਉਂਗਲ ਦੇ ਨਾਲ ਚੱਕਣੇ, ਅੱਖਾਂ 'ਚ ਪਾ ਲਓ, ਸਭ ਜਾਲਾ ਤੁਹਾਡਾ ਅੱਗੇ ਡੁੰਗੂ ਨਿਕਲ ਕੇ ਬਾਹਰ ਆ ਜਾਣਾ।
ਕਿਆ ਬਾਤ,
ਔਰ ਇਹ ਨੁਕਤੇ ਫਰੂਕੀ ਜੀ ਸਾਰਿਆਂ ਨੂੰ ਪਤਾ ਨੇ, ਪਰ ਮਸਲਾ ਇਹ ਸਾਨੂੰ ਬੰਦੇ ਮਿਲ ਗਏ ਪੈਕੇਜਿੰਗ ਕਰਕੇ ਆ ਆਈ ਡ੍ਰੌਪ ਪਾਓ, ਸਾਨੂੰ ਲੋੜ ਹੀ ਨਹੀਂ ਸੀਗੀ।
ਠੀਕ ਹੈ,
ਸਾਡੇ ਕੋਲ ਤਾਂ ਨੁਕਤੇ ਬੜੇ ਜ਼ਬਰਦਸਤ ਸੀਗੇ।
ਜੀ ਜੀ ਜੀ।
ਬਿਲਕੁਲ।
ਅੱਛਾ, ਹੁਣ ਤੁਸੀਂ ਦੱਸੋ ਵੀ ਫਿਰ ਇਹ ਜਿਹੜਾ ਨਮਕ ਔਰ ਦੁੱਧ ਦਾ ਸੇਵਨ ਹੈ, ਅਸੀਂ ਕਿਸ ਤਰੀਕੇ ਨਾਲ ਅਮਲ 'ਚ ਲੈ ਕੇ ਆਉਣਾ?
ਹਾਂਜੀ। ਸਭ ਤੋਂ ਪਹਿਲੀ ਚੀਜ਼, ਜਦੋਂ ਤੁਸੀਂ ਰਾਤ ਨੂੰ ਸੌਣ ਆਣਾ, ਉਸ ਵੇਲੇ ਤੁਸੀਂ ਦੁੱਧ ਕਰ ਲੈਣਾ ਗਰਮ। ਇੱਕ ਕੋਸਾ ਦੁੱਧ ਦਾ ਤੁਸੀਂ ਹੱਥ ਲਾ ਕੇ ਦੇਖੋਗੇ, ਇੱਕ ਗਲਾਸ ਤੁਸੀਂ ਕੋਸਾ ਦੁੱਧ ਕਰ ਲੈਣਾ ਜੀ।
ਠੀਕ ਹੈ, ਹਾਂਜੀ, ਕੋਸਾ ਜੀ, ਗਰਮ।
ਇੱਕ ਪਾਸੇ ਤੁਸੀਂ ਇੰਨਾ ਕੁ ਨਮਕ ਲੈ ਲੈਣਾ।
ਸੇਂਧਾ ਨਮਕ।
ਕੋਸ਼ਿਸ਼ ਕਰਿਓ ਜੇ ਸੇਂਧਾ ਮਿਲ ਜੇ, ਚਿੱਟੇ ਨਮਕ ਦਾ ਕੋਈ ਇਤਰਾਜ਼ ਨਹੀਂ, ਪਰ ਵੈਸੇ ਜੇ ਸੇਂਧਾ ਮਿਲ ਜੇ ਤਾਂ ਵੀ ਕੋਈ ਦਿੱਕਤ ਵਾਲੀ ਗੱਲ ਨਹੀਂ।
ਠੀਕ ਹੈ, ਠੀਕ ਹੈ,
ਤੁਸੀਂ ਤਕਰੀਬਨ ਇੰਨਾ ਕੁ ਨਮਕ ਲੈ ਸਕਦੇ ਹੋ। ਆਹ ਤੁਸੀਂ ਦੇਖੋ, ਠੀਕ ਹੈ ਜੀ।
ਠੀਕ ਹੈ। ਦੁੱਧ 'ਚ ਪਾ ਦੇਣਾ ਜੀ?
ਮੈਂ ਕਿਹਾ ਜੀ ਕਾਹਲੀ ਨਾ ਕਰੋ।
ਅੱਛਾ ਜੀ,
ਹੁਣ ਆਹ ਜਿਹੜਾ ਤੁਸੀਂ ਨਮਕ ਲੈ ਲਿਆ ਇੰਨਾ ਕੁ, ਇੰਨੇ ਕੁ ਨਮਕ ਨੂੰ ਤੁਸੀਂ ਸਿੱਧਾ ਪਹਿਲਾਂ ਇੱਕ ਘੁੱਟ ਗਰਮ ਪਾਣੀ ਦੀ
ਹੂੰ, ਅੱਛਾ,
ਇਸ ਤਰ੍ਹਾਂ ਤੁਸੀਂ ਇਹਦੀ ਕੁਰਲੀ ਕਰ ਲੈਣੀ ਹੈ।
ਠੀਕ ਹੈ, ਸੌਣ ਤੋਂ ਪਹਿਲਾਂ।
ਸੌਣ ਤੋਂ ਪਹਿਲਾਂ ਤੁਸੀਂ ਨਮਕ ਦੀ ਕੁਰਲੀ ਕਰਨੀ ਹੈ।
ਠੀਕ ਹੈ,
ਨਮਕ ਵਾਲੇ ਪਾਣੀ ਦੀ ਕੁਰਲੀ ਕਰਕੇ ਉੱਤੇ ਦੀ ਨਾਰਮਲ ਪਾਣੀ ਫੇਰ ਕੁਰਲੀ ਕਰਕੇ ਅੰਦਰ ਲੰਘਾ ਲੈਣਾ,
ਇੱਕ ਕੁਰਲੀ ਹੋਰ ਕਰਨੀ, ਦੋ ਕੁਰਲੀਆਂ ਕਰਨੀਆਂ ਸੀ।
ਠੀਕ ਹੈ ਜੀ।
ਠੀਕ ਹੈ,
ਹੁਣ ਆ ਗਿਆ ਆਪਣਾ ਦੁੱਧ ਵਾਲਾ ਨੁਕਤਾ।
ਠੀਕ ਹੈ। ਮੈਨੂੰ ਲੱਗਿਆ ਸੀ ਕਿਤੇ ਤੁਸੀਂ ਕਹੋਗੇ ਨਮਕ ਦਾ ਦੁੱਧ ਨਾਲ ਮੇਲ ਕਰਾਉਣਾ।
ਹੁਣ ਨਮਕ ਨਹੀਂ ਨਹੀਂ ਦੇਖਿਓ ਫਰੂਕੀ ਜੀ, ਹੋਰ ਨਾ ਕਿਤੇ ਫਲੈਰੀ ਕਰਾ ਦਿਓ, ਮੁੜ ਕੇ ਬੰਦੇ ਸਾਡੇ ਪਿੱਛੇ ਪੈ ਜਾਣ ਵੀ ਨਵਾਂ ਹੀ ਕੋਈ ਚੱਕਰ ਪੈ ਗਿਆ। ਸੋਰਾਇਸਿਸ ਵਰਗੀ ਕੰਡੀਸ਼ਨ ਵੀ ਡਿਵੈਲਪ ਹੋ ਜਾਂਦੀ ਆ।
ਠੀਕ ਠੀਕ
ਬੜੇ ਲੋਕ ਕਹਿੰਦੇ ayurveda ਦਾ ਫਾਇਦਾ ਨਹੀਂ ਤਾਂ ਨੁਕਸਾਨ ਨਹੀਂ।
ਠੀਕ
ਇਹ ਵੀ ਬਹੁਤ ਵੱਡਾ ਵਹਿਮ ਹੈ, ਇਹ ਕਿਸੇ ਹੋਰ ਵੀਡੀਓ 'ਚ ਆਪਾਂ ਰਲ ਕੇ ਕਰਾਂਗੇ।
ਠੀਕ ਹੈ, ਠੀਕ ਹੈ,
ਮਦਦ ਜ਼ਰੂਰ ਕਰਨੀ ਆ, ਆਪਾਂ ਇਹੀ ਕੰਮ ਕਰਨੇ ਆ। ਆਹ ਦੁੱਧ ਆ ਜੀ, ਇਹਦੇ 'ਚ ਹਲਦੀ ਪਾਤੀ ਤੇ ਤੁਸੀਂ ਆਹ ਦੇਖੋ,
ਠੀਕ ਹੈ,
ਹੁਣ ਇਹ ਜਿਹੜਾ ਹਲਦੀ ਵਾਲਾ ਦੁੱਧ ਤਿਆਰ ਹੋ ਗਿਆ, ਇਹ ਫਰੂਕੀ ਜੀ ਤੁਹਾਡੇ ਹਿਸਾਬ ਨਾਲ ਕਿਹਨੂੰ ਨਹੀਂ ਪਤਾ ਵੀ ਰਾਤ ਨੂੰ ਸੌਣ ਲੱਗੇ ਲੈਣਾ ਚਾਹੀਦਾ?
ਜੀ, ਲਗਭਗ ਹਰੇਕ ਨੂੰ ਪਤਾ ਜੀ।
ਲੈਂਦੇ ਕਿੰਨੇ ਕੁ ਬੰਦੇ ਨੇ ਜੀ?
ਕੋਈ ਵੀ ਨਹੀਂ ਜੀ, ਕੋਈ ਕੋਈ ਟਾਵਾ ਟਾਵਾ।
ਇਹੀ ਫਰਕ ਆ ਫਰੂਕੀ ਜੀ।
ਠੀਕ ਹੈ,
ਪਤਾ ਸਾਰਿਆਂ ਨੂੰ ਵੀ ਅਮਰੂਦ ਖਾਣ ਦੇ ਕੀ ਫਾਇਦੇ ਨੇ ਤੇ ਖਾਵੇ ਕੌਣ?
ਠੀਕ ਹੈ, ਠੀਕ ਹੈ,
ਪਤਾ ਸਾਰਿਆਂ ਨੂੰ ਵੀ ਲੌਕੀ ਖਾਣ ਦੇ ਕੀ ਫਾਇਦੇ ਨੇ, ਪਤਾ ਸਾਰਿਆਂ ਨੂੰ ਮੇਥੀ ਦਾਣੇ ਦੇ ਕੀ ਫਾਇਦੇ ਨੇ।
ਠੀਕ ਹੈ
ਮਸਲਾ ਇਹ ਆ, ਅਸੀਂ ਚਾਹੁੰਦੇ ਹਾਂ ਵੀ ਨਹੀਂ ਜੀ ਸਾਨੂੰ ਤਾਂ ਸੌਖਾ ਹੱਲ ਦਿਓ।
ਠੀਕ ਹੈ
ਹੁਣ ਜਦੋਂ ਸੌਖਾ ਹੱਲ ਦੀ ਅਸੀਂ ਗੱਲ ਕਰਦੇ ਹਾਂ, ਅਸੀਂ ਗੱਲ ਕਰਦੇ ਹਾਂ ਵੀ ਠੀਕ ਆ ਭਾਈ ਤੁਸੀਂ ਮਹਾਰਾਜਾ ਸ਼ਾਹੀ ਸ਼ਰਬਤ ਪੀਓ।
ਜੀ।
ਹੁਣ ਮਹਾਰਾਜਾ ਸ਼ਾਹੀ ਸ਼ਰਬਤ ਜੇ ਤੁਸੀਂ ਪੀਓਗੇ ਤਾਂ ਇਹ ਤੁਹਾਡਾ ਫੈਟੀ ਲਿਵਰ ਪੰਤਾਲੀ ਦਿਨਾਂ ਦੇ ਵਿੱਚ ਵਿੱਚ ਤੁਸੀਂ ਆਪਦੀ ਅੱਜ ਰਿਪੋਰਟ ਕਰਾ ਲਓ, ਪੰਤਾਲੀਵੇਂ ਦਿਨ ਫੇਰ ਰਿਪੋਰਟ ਕਰਾ ਲਓ।
ਹੂੰ ਨਹੀਂ ਠੀਕ ਹੋ,
ਮੈਂ ਕਿਹਾ ਫਰੂਕੀ ਜੀ ਤੁਸੀਂ ਸਿੱਧੀ ਗੱਲ ਹੈ ਜੀ, ਤੁਸੀਂ ਅੱਜ ਰਿਪੋਰਟ ਕਰਾਈ, ਪੰਤਾਲੀਵੇਂ ਦਿਨ ਰਿਪੋਰਟ ਕਰਾਓ, ਸਿਰ ਦੇ ਵਾਲ ਤੋਂ ਲੈ ਕੇ ਪੈਰ ਦੀ ਤਲੀ ਤੱਕ ਸਭ ਕੁਝ ਠੀਕ ਆ।
ਕੀ ਬਾਤ ਹੈ,
ਤੁਸੀਂ ਇੱਕ ਵਾਰੀ ਰਿਪੋਰਟ ਕਰਾਓ ਫੁੱਲ ਬੋਡੀ, ਪੰਤਾਲੀ ਦਿਨ ਮਹਾਰਾਜਾ ਸ਼ਾਹੀ ਸ਼ਰਬਤ ਪੀਓ, ਪੰਤਾਲੀ ਦਿਨਾਂ ਬਾਅਦ ਫਿਰ ਆਪਾਂ ਗੱਲ ਕਰਦੇ ਹਾਂ।
ਠੀਕ ਹੈ, ਠੀਕ ਹੈ,
ਲਾਇਓ ਜੋਧਾ ਸਿੰਘ ਨੂੰ ਫੋਨ ਵੀ ਹਾਂਜੀ ਬਾਈ ਜੀ ਕੀ ਬਣਿਆ। ਦੂਸਰੀ ਗੱਲ, ਬੜੇ ਲੋਕ ਤੁਹਾਨੂੰ ਵੀ ਡਿਸਟਰਬ ਕਰਦੇ ਹੋਣਗੇ, ਮੈਨੂੰ ਵੀ ਬੜੇ ਲੋਕ ਕਾਲ ਕਰਦੇ ਨੇ, ਭਰਾ ਸਾਡੇ ਸੱਜਣ ਨੇ, ਉਹ ਪੁੱਛਦੇ ਨੇ ਵੀ ਇਹਦੀ ਡੋਜ਼ ਕਿੰਨੀ ਆ।
ਹਾਂਜੀ ਹਾਂ,
ਤਾਂ ਤੁਸੀਂ ਕੀ ਕਰਨਾ, ਸਵੇਰੇ ਉੱਠਦੇ ਸਾਰ ਖਾਲੀ ਪੇਟ ਪੰਦਰਾਂ ਐਮ ਐਲ ਸਵੇਰੇ ਲੈ ਲੈਣਾ ਔਰ ਪੰਦਰਾਂ ਐਮ ਐਲ ਰਾਤ ਨੂੰ ਸੌਣ ਲੱਗੇ ਲੈ ਲੈਣਾ।
ਠੀਕ ਹੈ, ਠੀਕ ਹੈ,
ਮੈਨੂੰ ਪਤਾ ਜ਼ਿਆਦਾਤਰ ਭਰਾ ਜਿਹੜੇ ਇਸ ਵਕਤ ਵੀਡੀਓ ਦੇਖ ਰਹੇ ਨੇ ਸਾਰੇ ਮਿਹਨਤੀ ਨੇ ਔਰ ਸਾਰੇ ਬਿਜ਼ੀ ਹੁੰਦੇ ਨੇ, ਤਾਂ ਹੁਣ ਜਾ ਕੇ ਟਾਈਮ ਮਿਲ ਗਿਆ ਥੋੜ੍ਹਾ ਜਿਹਾ ਤਾਂ ਉਹਨਾਂ ਨੇ ਵੀਡੀਓ ਦੇਖ ਲਈ, ਨਹੀਂ ਤਾਂ ਉਹਨਾਂ ਕੋਲੇ ਲਾਈਫ ਸੱਚੀ ਇੰਨੀ ਬਿਜ਼ੀ ਆ ਉਹਨਾਂ ਦੀ ਵੀ ਉਹ ਅਫੋਰਡ ਨਹੀਂ ਕਰ ਸਕਦੇ ਇੰਨਾ ਟਾਈਮ ਸਪੈਂਡ ਕਰਨਾ।
ਠੀਕ ਹੈ, ਠੀਕ ਹੈ।
ਔਰ ਇਹ ਤੁਹਾਡਾ ਪਿਆਰ ਆ ਵੀ ਅਸੀਂ ਇਹ ਸਾਰੀਆਂ ਚੀਜ਼ਾਂ ਦੇ ਵਿੱਚ ਤੁਸੀਂ ਸਾਨੂੰ ਟਾਈਮ ਦੇ ਰਹੇ ਹੋ, ਇਹ ਤੁਹਾਡਾ ਬਹੁਤ ਸ਼ੁਕਰ। ਹੁਣ ਇਹ ਜਿਹੜਾ ਨੁਕਤਾ ਵਾ ਫਰੂਕੀ ਜੀ, ਇਹ ਜਿਹੜੇ ਬੰਦੇ ਨੇ ਪੀਣਾ ਸ਼ੁਰੂ ਕਰਤਾ, ਮੈਂ ਕਹਿੰਦਾ ਜੀ ਸਿਰਫ ਇੰਨਾ ਕੋਸਾ ਦੁੱਧ, ਉਹਦੇ 'ਚ ਇੱਕ ਚਮਚਾ ਹਲਦੀ ਦਾ ਜਾਂ ਅੱਧਾ ਚਮਚੀ ਚੁਟਕੀ ਪਾਓ ਤੁਸੀਂ, ਛੱਡੋ ਸਾਰੀਆਂ ਗੱਲਾਂ, ਚੁਟਕੀ ਹਲਦੀ ਦੀ ਤੁਸੀਂ ਪਾ ਕੇ ਰਾਤ ਨੂੰ ਪੀਣੀ ਸ਼ੁਰੂ ਕਰ ਦਿਓ ਤੇ ਨੀਂਦ ਐਂ ਸੌਂਗੇ ਜਿਵੇਂ ਛੋਟਾ ਜਵਾਕ ਖੋ ਗਿਆ, ਪਤਾ ਹੀ ਨਹੀਂ ਕਿਹੜੀ ਲੋਰੀ ਚੱਲੀ ਜਾਂਦੀ ਆ।
ਇੱਕ ਗਲਾਸ, ਠੀਕ ਠੀਕ ਹੈ, ਠੀਕ ਹੈ, ਹੂੰ
ਤੇ ਜਿਹੜੇ ਲੋਕ ਕਹਿੰਦੇ ਵੀ ਨਹੀਂ ਜੀ ਸਾਡੇ ਤਾਂ ਅੱਖਾਂ ਸੁੱਜ ਗਈਆਂ, ਤੁਹਾਨੂੰ ਸੁਪਨੇ ਵੀ ਐਚ ਡੀ ਚ ਆਉਣ ਲੱਗ ਜਾਣਗੇ।
ਠੀਕ
ਤੁਸੀਂ ਕਹੋਗੇ ਵੀ ਸੁਪਨੇ ਐਚ ਡੀ ਚ ਚੱਲੀ ਜਾਂਦੇ, ਇਹ ਕੀ ਚੱਕਰ ਪੈ ਗਿਆ?
ਠੀਕ। ਤੇ ਜਿਨ੍ਹਾਂ ਦੇ ਦਿਮਾਗ 'ਚ ਸੌਣ ਤੋਂ ਬਾਅਦ ਵੀ ਰੀਲਾਂ ਘੁੰਮੀ ਜਾਂਦੀਆਂ ਨੇ, ਤੁਸੀਂ ਸੁਪਨੇ ਦੀ ਗੱਲ ਕੀਤੀ ਐਚ ਡੀ ਦੀ, ਪਰ ਰੀਲਾਂ ਘੁੰਮਦੀਆਂ ਨੇ ਕਾਰੋਬਾਰ ਦੀਆਂ, ਪਰਿਵਾਰ ਦੀਆਂ, ਦੋਸਤਾਂ ਦੀਆਂ, ਸਹੇਲੀਆਂ ਦੀਆਂ।
ਇਹ ਨੋ ਸਭ ਤੋਂ ਖੂਬਸੂਰਤ ਗੱਲ ਦੱਸਾਂ ਫਰੂਕੀ ਜੀ, ਇਹ ਐਂਟੀਸੈਪਟਿਕ ਆ, ਇਹ ਤੁਹਾਡੇ ਸਾਰੇ ਜ਼ਖਮ ਢੱਕ ਲੂ।
ਜੀ ਠੀਕ ਹੈ, ਕੀ ਬਾਤ ਹੈ
ਜੇ ਤੁਸੀਂ ਕਿਸੇ ਦਾ ਕਰਜ਼ਾ ਲਿਆ ਤਾਂ ਰਾਤ ਨੂੰ ਨੀਂਦ ਨਹੀਂ ਨਾ ਆਉਂਦੀ, ਇਹ ਐਂਟੀਸੈਪਟਿਕ ਏਡੀ ਕੁ ਜ਼ਬਰਦਸਤ ਆ ਵੀ ਤੁਹਾਡੇ ਕਰਜ਼ੇ ਜਾਂ ਕਿਸੇ ਦੇ ਨਾਲ ਧੋਖਾਧੜੀ ਵੀ ਕੀਤੀ ਹੋਵੇ, ਕੋਈ ਵੀ ਟੈਨਸ਼ਨ ਹੋਵੇ, ਇਹ ਉਹਨੂੰ ਵੀ ਕਿਉਰ ਕਰ ਦੂਗੀ ਔਰ ਸਵੇਰੇ ਉੱਠ ਕੇ ਮਦਦ ਕਰੂਗੀ।
ਜੀ। ਟੈਨਸ਼ਨ ਜਿਹੜੀ, ਕੀ ਬਾਤ,
ਮੈਂ ਔਨ ਪੇਪਰ ਕਹਿਣਾ, ਜਿਹੜਾ ਬੰਦਾ ਇਸ ਚੀਜ਼ ਨੂੰ ਵਰਤਦਾ ਵਾ ਉਹ ਬੰਦਾ ਸਵੇਰੇ ਉੱਠ ਕੇ ਉਹਦੇ 'ਚ ਫੁਰਤੀ ਵੀ ਹੋਊਗੀ, ਚੁਸਤੀ ਵੀ ਹੋਊਗੀ, ਉਹਦਾ ਕੰਮ ਕਰਨ ਦਾ ਜੀ ਕਰੂਗਾ।
ਠੀਕ ਹੈ ਜੀ,
ਉਹ ਤਾਂ ਸਵੇਰੇ ਉੱਠ ਕੇ ਕਹੂਗਾ ਵੀ ਜੋਧਾ ਸਿੰਘ ਜੀ ਤੁਹਾਡੀ ਵੀਡੀਓ ਦੇਖ ਲਿਓ, ਹੁਣ ਬੱਲੇ ਬੱਲੇ ਆ ਕੰਮ, ਫੱਟੇ ਚੱਕੀ ਆਪਾਂ।
ਕੀ
ਔਰ ਇਹੀ ਸਾਡੀ ਕੋਸ਼ਿਸ਼ ਆ, ਇਹੀ ਸਾਡੀ ਅਰਦਾਸ ਆ ਵੀ ਤੁਸੀਂ ਤੰਦਰੁਸਤ ਰਹੋ। ਔਰ ਦੂਸਰੀ ਗੱਲ, ਤੁਸੀਂ ਇੰਨਾ ਟਾਈਮ ਕੱਢਦੇ ਹੋ, ਸੱਚੀ ਦਿਲੋਂ ਤੁਹਾਡਾ ਸ਼ੁਕਰਾਨਾ।
ਜੀ। ਅੱਛਾ ਯੋਧਾ ਜੀ, ਸਾਨੂੰ ਜਾਂਦੇ ਜਾਂਦੇ ਇਹ ਵੀ ਦੱਸ ਦਿਓ ਵੀ ਜਿਹੜਾ ਅਗਰ ਤੁਹਾਨੂੰ ਮਿਲਣਾ ਹੋਵੇ ਕਿਸੇ ਨੇ, ਮਿਲ ਕੇ ਆਪਣੀ ਪ੍ਰੋਬਲਮ ਕੋਈ ਡਿਸਕਸ ਕਰਨੀ ਹੋਵੇ, ਕੋਈ ਆਪਣੀ ਗੱਲ ਸਾਂਝੀ ਕਰਨੀ ਹੋਵੇ, ਕੋਈ ਆਪਣਾ ਦੁੱਖ ਤਕਲੀਫ ਸਰੀਰਕ ਤੌਰ ਤੇ ਜਿਹੜਾ ਉਹਨਾਂ ਨੂੰ ਲੱਗਿਆ ਉਹ ਸਾਂਝਾ ਕਰਨਾ ਹੋਵੇ, ਕੀ ਰਾਹ ਹੈ?
ਦੇਖੋ, ਇਹਦੇ 'ਚ ਮੈਂ ਇੱਕ ਚੇਤਾਵਨੀ ਵੀ ਦੇਣਾ ਚਾਹੂੰਗਾ ਵੀ ਬੜੇ ਲੋਕਾਂ ਨਾਲ ਫਰਾਡ ਵੀ ਹੋ ਜਾਂਦਾ। ਸਾਡੇ ਇੱਕ ਸੱਜਣ ਨੇ, ਉਹਨਾਂ ਨਾਲ ਫਰਾਡ ਹੋ ਕੇ ਕੈਨੇਡਾ ਬੈਠੇ ਸੀਗੇ, ਕਿਸੇ ਬੰਦੇ ਨੇ ਸਾਡਾ ਨਾਮ ਲੈ ਕੇ ਸਾਡੇ ਤੋਂ ਮਤਲਬ ਸਾ ਅਸੀਂ ਬਣ ਕੇ ਸਾਡੀ ਸ਼ਕਲ ਦਿਖਾ ਕੇ ਸਭ ਕੁਝ ਕਰਕੇ ਉਹ ਬੰਦੇ ਨੇ ਦਵਾਈ ਦੇਈ ਗਿਆ ਔਰ ਲੋਕਾਂ ਨਾਲ ਫਰਾਡ ਹੋ ਗਿਆ। ਤਾਂ ਇੱਕੋ ਹੀ ਨੰਬਰ ਆ ਚੁਹੱਤਰ ਸੱਤ ਛਿਆਨਵੇਂ ਬਾਈ ਹਜ਼ਾਰ, ਤੁਸੀਂ ਨੰਬਰ ਸਕਰੀਨ 'ਤੇ ਵੀ ਚਲਾ ਦਿਓ ਤੇ ਤੁਸੀਂ ਇਸ ਨੰਬਰ ਤੋਂ ਹੀ WhatsApp ਕਰਕੇ ਤੋਂ ਹੀ ਜੋ ਤੁਸੀਂ ਆਪਦੀ ਸਲਾਹ ਮਸ਼ਵਰਾ ਕਰਨਾ। ਔਰ ਦੂਸਰੀ ਗੱਲ, ਸਾਡੀ ਟੀਮ ਕਦੇ ਵੀ ਇਹ ਨਹੀਂ ਕਹਿੰਦੀ ਵੀ ਤੁਸੀਂ ਜੀ ਆਹ ਦਵਾਈ ਲਓ, ਸਾਡਾ ਉਹ ਫਰੂਕੀ ਜੀ ਕੰਮ ਨਹੀਂ ਹੈਗਾ। ਸਾਡਾ ਕੰਮ ਇਹ ਹੈਗਾ ਵੀ ਤੁਸੀਂ ਸਾਡੇ 'ਤੇ ਭਰੋਸਾ ਕਰਕੇ ਆਏ ਤਾਂ ਅਸੀਂ ਪਹਿਲਾਂ ਤਾਂ ਇਹ ਪਰਖ ਕਰੀਏ ਵੀ ਸਾਡੇ ਭਰਾ ਜਾਂ ਸਾਡੀ ਭੈਣ ਨੂੰ ਜਾਂ ਸਾਡੀ ਮਾਂ ਨੂੰ ਜਾਂ ਸਾਡੇ ਫਾਦਰ ਨੂੰ ਕਿਸੇ ਦਵਾਈ ਦੀ ਲੋੜ ਹੈ ਕਿ ਵੈਸੇ ਹੀ ਕੋਈ ਮਨ 'ਚ ਰੋਗ ਲਈ ਬੈਠੇ ਨੇ।
ਠੀਕ ਹੈ,
ਕਿਸੇ ਡਾਕਟਰ ਨੇ ਅੱਜ ਪਰਸੋਂ ਦੀ ਓਪੀਡੀ ਦੀ ਮੈਂ ਫਰੂਕੀ ਜੀ ਉਦਾਹਰਨ ਦੇਣਾ ਚਾਹੂੰਗਾ ਇੱਥੇ। ਓਪੀਡੀ ਦੇ ਵਿੱਚ ਕੀ ਹੋਇਆ, ਸਾਡੇ ਕੋਲੇ ਦੋ ਮੁੰਡੇ ਆਏ, amritsar ਤੋਂ ਆਏ ਸੀਗੇ। ਉਹਨਾਂ ਨੂੰ amritsar ਕਿਸੇ ਡਾਕਟਰ ਨੇ ਕਹਿਤਾ ਵੀ ਤੁਸੀਂ ਆਪਦੀ ਮਦਰ ਨੂੰ ਇੱਥੇ ਹੌਸਪੀਟਲਾਈਜ਼ ਕਰਾ ਦਿਓ ਲੁਧਿਆਣੇ ਕਿਸੇ ਵੱਡੇ ਨਾਮੀ ਹੌਸਪੀਟਲ ਦੇ ਵਿੱਚ। ਹੁਣ ਉਹ ਵਿਚਾਰੇ ਘਬਰਾਉਣ ਦੇ ਚੱਕਰ ਦੇ ਵਿੱਚ ਇੱਥੇ ਲਿਆ ਕੇ ਐਡਮਿਟ ਕਰਾਤਾ। ਸਾਡੇ ਕੋਲੇ ਉਹ ਮਦਰ ਉੱਥੇ ਐਡਮਿਟ ਸੀਗੀ, ਬੱਚੇ ਇੱਥੇ ਆਏ ਸੀ, ਸਿਕਸਟੀ ਫਾਈਵ ਸਿਕਸਟੀ ਸੈਵਨ ਦੇ ਨੀਅਰ ਲੇਡੀ ਦੀ ਏਜ ਸੀਗੀ ਆਂਟੀ ਜੀ ਦੀ। ਹੁਣ ਉਹ ਬੱਚੇ ਰੋਂਦੇ ਹੋਏ ਸਾਡੇ ਕੋਲੇ ਆਏ। ਲਿਟਰਲੀ ਫਰੂਕੀ ਜੋ ਬੱਚੇ ਦਾ ਇਹ ਕਹਿਣਾ ਸੀ, ਭਾਜੀ ਵੀ ਮੇਰੀ ਮਾਂ ਵੀ ਯਾਰ ਸਹੀ ਦੱਸਿਓ, ਮੈਨੂੰ ਮਿਸਗਾਈਡ ਨਾ ਕਰਿਓ। ਮੈਂ ਕਿਹਾ ਬਾਈ ਜੀ ਇਕੱਲੀ ਤੁਹਾਡੀ ਮਾਂ ਨਹੀਂ, ਉਹ ਮੇਰੀ ਵੀ ਮਾਂ, ਮੇਰੇ ਤੇ ਕਦੋਂ ਸਮਾਂ ਬੀਤ ਜਾਣਾ ਕੁਛ ਪਤਾ ਥੋੜ੍ਹਾ ਨਾ, ਤਾਂ ਮੈਂ ਸਲਾਹ ਉਸ ਅਨੁਸਾਰ ਹੀ ਦੇਣੀ ਆ। ਉਹਨਾਂ ਦੀ ਸਿਚੁਏਸ਼ਨ ਕੀ ਸੀਗੀ, ਫੈਟੀ ਲਿਵਰ ਸੀਗਾ ਤੇ ਪੇਟ ਦੇ ਵਿੱਚ ਪਾਣੀ ਭਰ ਰਿਹਾ ਸੀਗਾ ਔਰ ਡਾਕਟਰਾਂ ਨੇ ਕਹਿਤਾ ਸੀ ਜੀ ਲਿਵਰ ਟਰਾਂਸਪਲਾਂਟ ਕਰਨਾ ਪੈਣਾ, ਨਹੀਂ ਤਾਂ ਤੁਹਾਡਾ ਬੰਦਾ ਨਹੀਂ ਬਚਦਾ।
ਹੂੰ
ਹੁਣ ਉਹ ਇੰਨੀ ਕੁ ਗੱਲ ਸੁਣ ਕੇ ਉਹ ਲੇਡੀ ਬਿਲਕੁਲ ਹੀ ਹੌਸਲਾ ਖੋ ਗਈ, ਬੱਚੇ ਹੋਰ ਹੌਸਲਾ ਖੋ ਗਏ ਵੀ ਯਾਰ ਆਪਦੇ ਘਰ ਦਾ ਜੀਅ। ਫਰੂਕੀ ਜੀ ਕਹਿਣਾ ਸੌਖਾ, ਪਰ ਅਸੀਂ ਜਦੋਂ ਅੱਖਾਂ ਮੂਹਰੇ ਦੇਖਦੇ ਹਾਂ ਤਾਂ ਮੈਂ ਕਹਿੰਦਾ ਤਰੇਲੀਆਂ ਨਿਕਲ ਜਾਂਦੀਆਂ ਸਰੀਰ ਚੋਂ।
ਠੀਕ ਗੱਲ ਹੈ
ਸੋ ਇਸ ਤਰ੍ਹਾਂ ਦੇ ਜਿਹੜੇ ਹਾਲਾਤ ਹੁੰਦੇ ਆ, ਇਹਨਾਂ ਦੇ ਵਿੱਚ ਡਰਨ ਦੇ ਨਾਲ ਕੁਛ ਨਹੀਂ ਹੋਣਾ, ਹੌਸਲੇ ਨਾਲ ਹੋਣਾ ਔਰ ਗੁਰੂ ਮਹਾਰਾਜ ਦੀ ਬੇਨਤੀ ਅਰਦਾਸ ਲਾਓ। ਉੱਥੇ ਤੁਸੀਂ ਲਾ ਦਿਓ ਅਰਦਾਸ, ਜਿਹਨੇ ਡਾਕਟਰ ਨੇ ਵੀ ਅਰਦਾਸ ਪੇਪਰ ਦੇਣ ਤੋਂ ਪਹਿਲਾਂ ਅਰਦਾਸ ਕੀਤੀ ਸੀ, ਜਿਹੜੇ ਡਾਕਟਰ ਕੋਲ ਤੁਸੀਂ ਚੱਲੇ ਹੋ ਉਸ ਅਕਾਲ ਪੁਰਖ ਅੱਗੇ ਪਹਿਲਾਂ ਅਰਦਾਸ ਲਾ ਦਿਓ ਤੇ ਕੰਮ ਮੈਂ ਕਹਿੰਦਾ ਬਣਨੀ ਬਣਨੀ ਆ।
ਜੀ।
ਔਰ ਬੜਾ ਸ਼ੁਕਰ ਆ ਪਰਮਾਤਮਾ ਦਾ, ਉਹ ਅੱਜ ਠੀਕ ਨੇ।
ਜੀ ਜੀ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ।
ਬਿਲਕੁਲ।
ਸੋ ਇਹ ਸਨ ਜਿਹੜੀ ayurveda ਦੇ ਪ੍ਰਬੰਧਕ ਯੋਧਾ ਸਿੰਘ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਜੇਕਰ ਅਸੀਂ ਦੁੱਧ ਪੀਣ ਤੋਂ ਪਹਿਲਾਂ ਰਾਤ ਨੂੰ ਹਲਦੀ ਵਾਲਾ ਦੁੱਧ ਪੀਣ ਤੋਂ ਪਹਿਲਾਂ ਕੁਛ ਕੁ ਸਮਾਂ ਪਹਿਲਾਂ ਕੁਰਲੀ ਕਰ ਲੈਂਦੇ ਹਾਂ, ਨਮਕ ਵਾਲੇ ਕੁਰਲੀ ਕਰ ਲੈਂਦੇ ਹਾਂ, ਨਮਕ ਦਾ ਗਰਾਰਾ ਅਸੀਂ ਕਰ ਲੈਂਦੇ ਹਾਂ, ਤਾਂ ਸਾਡੀ ਜਿਹੜੀ ਦੁੱਧ ਔਰ ਹਲਦੀ ਦਾ ਅਸੀਂ ਕਹਿ ਲਈਏ ਕਿ ਜਿਹੜਾ ਸੁਮੇਲ ਹੈਗਾ, ਇਹਦੀ ਤਾਕਤ ਹੈ ਜਿਹੜੀ ਉਹ ਕਈ ਗੁਣਾ ਜ਼ਿਆਦਾ ਵੱਧ ਜਾਂਦੀ ਹੈ। ਔਰ ਟੁੱਥਪੇਸਟ ਕਰਨ ਵਾਲੇ ਜਿਹੜੇ ਲੋਕ ਹੈਗੇ ਨੇ, ਜਿਹੜਾ ਉਹਨਾਂ ਨੂੰ ਬਿਮਾਰੀਆਂ ਲੱਗਦੀਆਂ ਨੇ ਟੁੱਥਪੇਸਟ ਕਰਕੇ, ਕਿਉਂਕਿ ਇਹਦੇ 'ਚ ਲੋਰੀਅਲ ਸਲਫੇਟ ਨਾਂ ਦਾ ਇੱਕ ਜਿਹੜਾ ਤੱਤ ਹੁੰਦਾ, ਜਿਹੜੀ ਚੀਜ਼ ਪਾਈ ਜਾਂਦੀ ਹੈ, ਜਿਸ ਕਰਕੇ ਝੱਗ ਵਗੈਰਾ ਜਿਹੜੀ ਬਣਦੀ ਹੈ, ਸਰਫਾਂ ਦੇ ਵਿੱਚ ਵੀ ਉਹੀ ਪਾਈ ਜਾਂਦੀ ਹੈ ਔਰ ਸ਼ੇਵਿੰਗ ਕਰੀਮ ਦੇ ਵਿੱਚ ਵੀ ਝੱਗ ਬਣਾਉਣ ਵਾਸਤੇ ਉਹੀ ਚੀਜ਼ ਦਾ ਇਸਤੇਮਾਲ ਅਕਸਰ ਜਿਹੜਾ ਜ਼ਿਆਦਾਤਰ ਕੀਤਾ ਜਾਂਦਾ ਹੈ। ਤਾਂ ਅਜਿਹੇ ਦੇ ਵਿੱਚ ਜਿਹੜੀ ਉਹਦੇ ਨੁਕਸਾਨ ਹੈਗੇ ਨੇ, ਸਾਡੇ ਸਰੀਰ ਨੂੰ ਬੜੇ ਨੁਕਸਾਨ ਹੋ ਜਾਂਦੇ ਨੇ, ਤੇ ਉਹਨਾਂ ਨੁਕਸਾਨਾਂ ਤੋਂ ਬਚਣ ਵਾਸਤੇ ਅਸੀਂ ਰਾਤ ਵੇਲੇ ਟੁੱਥਪੇਸਟ ਦੀ ਥਾਂ ਦੇ ਉੱਤੇ ਨੂਨ ਵਾਲਾ ਕੁਰਲੀ ਅਸੀਂ ਜਾਂ ਕੁਰਲਾ ਜਾਂ ਗਰਾਰਾ ਜੀ ਵੀ ਜੋ ਵੀ ਤੁਹਾਨੂੰ ਠੀਕ ਲੱਗੇ ਉਹ ਤੁਸੀਂ ਕਰਕੇ ਅਗਰ ਦੁੱਧ ਪੀਂਦੇ ਹੋ ਹਲਦੀ ਵਾਲਾ, ਤਾਂ ਨੀਂਦ ਤੁਹਾਡੀ ਬੜੀ ਜ਼ਾਇਕੇਦਾਰ ਹੋ ਸਕਦੀ ਹੈ। ਧੰਨਵਾਦ।